ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਅੱਜ ਬਾਰਿਸ਼ ਹੋਈ ਬਹੁਤ ਜ਼ਿਆਦਾ, ਤੁਹਾਡੇ ਇਲਾਕੇ 'ਚ ਵੀ ਜ਼ਰੂਰ ਹੋਈ ਹੋਊਗੀ। ਤੇ ਬਾਰਿਸ਼ ਤੋਂ ਇੱਕ ਗੱਲ ਯਾਦ ਆਈ ਕਿ ਜਦੋਂ ਮੀਂਹ ਪੈਣ ਤੋਂ ਬਾਅਦ ਧੁੱਪ ਲੱਗਦੀ ਆ ਨਾ, ਤਾਂ ਉਦੋਂ ਭਮੱਕੜ ਨਿਕਲਦੇ ਆ। ਹੋ ਸਕਦਾ ਤੁਹਾਡੇ ਇਲਾਕੇ ਵਿੱਚ ਉਸ ਦਾ ਕੋਈ ਹੋਰ ਨਾਂ ਹੋਵੇ। ਜਿਨ੍ਹਾਂ ਨੂੰ ਖੰਭ ਲੱਗੇ ਹੁੰਦੇ ਆ ਨਾ, ਉਹ ਭੱਜ ਭੱਜ ਕੇ ਲਾਈਟ ਦੇ ਅੱਗੇ ਹੁੰਦੇ ਆ ਤੇ ਉਹ ਬੜੇ ਫੜਫੜਾਉਂਦੇ ਆ। ਤੇ ਫਿਰ ਉਹ ਤੋਂ ਗੱਲ ਯਾਦ ਆਈ ਕਿ ਜਿਨ੍ਹਾਂ ਲੋਕਾਂ ਨੂੰ ਇਹ ਖੰਭ ਲੱਗ ਜਾਂਦੇ ਆ ਨਾ, ਉਹ ਕੁਛ ਹੀ ਸਮੇਂ ਦੇ ਮਹਿਮਾਨ ਹੁੰਦੇ ਆ, ਕਿਉਂਕਿ ਜਦੋਂ ਵਿਅਕਤੀ ਨੂੰ ਖੰਭ ਲੱਗਦੇ ਆ ਨਾ, ਫਿਰ ਉਹ ਬੰਦੇ ਨੂੰ ਬੰਦਾ ਨਹੀਂ ਸਮਝਦਾ। ਉਹ ਕਹਿੰਦਾ ਜੋ ਮੈਂ ਆ ਉਹ ਮੈਂ ਹੀ ਆ, ਤੇ ਉਹ ਬੜਾ ਫੜਫੜਾਉਂਦਾ ਆ। ਉਹ ਗੱਲ ਹੈ ਨਾ ਕਿ ਜਦੋਂ ਵਿਅਕਤੀ ਦਾ ਸਮਾਂ ਚੰਗਾ ਹੁੰਦਾ ਨਾ, ਤਾਂ ਉਦੋਂ ਦੁਨੀਆ ਦੱਸਦੀ ਆ ਉਹਨੂੰ ਕਿ ਉਹ ਕਿੰਨਾ ਚੰਗਾ ਆ, ਕਿਉਂਕਿ ਉਹਦੇ ਕੋਲ ਪੈਸਾ ਵਾ ਤੇ ਉਹ ਸਾਰਿਆਂ ਵਾਸਤੇ ਚੰਗਾ ਵਾ, ਤੇ ਫਿਰ ਦੁਨੀਆ ਦੱਸਦੀ ਆ ਕਿ ਇਹ ਇਨਸਾਨ ਜਿਹੜਾ ਇਹ ਬਹੁਤ ਚੰਗਾ ਵਾ। ਤੇ ਜਦੋਂ ਕਿਸੇ ਵਿਅਕਤੀ ਦਾ ਵਕਤ ਮਾੜਾ ਹੁੰਦਾ ਆ ਨਾ, ਤਾਂ ਫਿਰ ਉਸ ਵਿਅਕਤੀ ਨੂੰ ਸਮਝ ਆਉਂਦੀ ਆ ਕਿ ਇਹ ਦੁਨੀਆ ਕਿਵੇਂ ਦੀ ਆ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਆ, ਜ਼ਰੂਰ ਦੱਸਿਓ।